ਆਹ ਦੇਖ ਲਓ ਬਾਈ ਜੀ, ਮੱਕੀ ਲਾਈ ਸੀ ਮੱਕੀ, ਕੁਦਰਤ ਦੇ ਰੰਗ। ਆਹ ਦੇਖ ਲਓ, ਆਪਾਂ ਵੀਡੀਓ। ਆਹ ਦੇਖੋ, ਅੱਡ ਅੱਡ ਦਾਣੇ, ਕੋਈ ਕਿਹੋ ਜਿਹੇ ਰੰਗ ਵਾਲਾ, ਕੋਈ ਕਿਹੋ ਜਿਹੇ ਰੰਗ ਵਾਲਾ। ਆਹ ਦੇਖ ਲਓ, ਜਮਾਂ ਨਜ਼ਦੀਕੋਂ ਦਿਖਾ ਰਿਹਾ ਮੈਂ। ਇੱਕ ਦਾਣਾ ਕਿਹਾ ਜਾ, ਇੱਕ ਦਾਣਾ ਕਿਹਾ ਜਾ। ਹੁਣ ਖੜ੍ਹੇ ਹਾਂ ਜੀ ਅਸੀਂ ਮਸਤੂਆਣਾ ਦੇ ਲਵੇ। ਇੱਧਰ ਲਾ ਰੱਖੀ ਹੈ ਟਿੰਡੋ, ਗਮਾਰਾ, ਤੇ ਇਸ ਟਾਈਮ ਤੁਹਾਨੂੰ ਗਾਜਰ ਵੀ ਮਿਲ ਜੂਗੀ। ਗਾਜਰ ਦੇਖ ਲਓ ਹੁਣ। ਭਿੰਡੀ, ਗਾਜਰ ਪਤਾ ਨਹੀਂ ਕਿੱਥੇ ਜੇ ਕਹਿੰਦਾ ਸੀ ਗਾਜਰ। ਗਾਜਰ ਦਿਖਾਉਂਦੇ ਆ, ਦੇਖ ਲਓ ਮੌਸਮ 'ਚ ਜੀਰੀਆਂ ਲੱਗਣ ਵਾਲੀਆਂ ਹੋ ਰਹੀਆਂ ਨੇ, ਗਾਜਰ ਆ ਹੁਣ ਫਿਰ ਦਿਖਾਉਂਦੇ ਆ ਤੁਹਾਨੂੰ।